Pakistan ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਜਦੋਂ ਅੱਜ ਪਾਕਿਸਤਾਨ ਦੀ ਆਵਾਮ ਨੂੰ ਸੰਬੋਧਨ ਕਰ ਰਹੇ ਸੀ, ਉਸ ਵੇਲੇ ਇੱਕ ਗੱਲ ਕਹਿ ਗਏ, ਇੱਕ ਇਹੋ ਜਿਹੀ ਗੱਲ ਜਿਹੜੀ ਬੜੇ ਸਵਾਲ ਪੈਦਾ ਕਰਦੀ ਹੈ। ਕਹਿੰਦੇ ਜਦੋਂ ਸੀਜ਼ ਫਾਇਰ ਹੋਇਆ, ਮੈਂ ਉਸ ਵੇਲੇ ਸਵਿਮਿੰਗ ਪੂਲ ਦੇ ਵਿੱਚ ਸੀ। ਪਹਿਲਾਂ ਦੱਸ ਦਈਏ ਕਿ ਮੈਂ ਸਵਿਮਿੰਗ ਕਰਦਾ ਹੁੰਦਾ ਤੇ ਮੈਂ ਸਵਿਮਿੰਗ ਪੂਲ ਦੇ ਵਿੱਚ ਸੀ ਤੇ ਮੈਂ ਆਪਣੇ ਨਜ਼ਦੀਕੀ ਨੂੰ ਕਿਹਾ ਹੋਇਆ ਸੀ ਕਿ ਜੇ ਕੋਈ ਫੋਨ ਆਉਂਦਾ ਤੇ ਫੌਰੀ ਮੈਨੂੰ ਇਤਲਾਹ ਦੇਵੇ। ਸਵਿਮਿੰਗ ਕਰਦੇ ਕਰਦੇ ਕਹਿੰਦੇ ਫੋਨ ਵੀ ਆ ਗਿਆ। ਫੋਨ ਦੇ ਉੱਤੇ ਆਰਮੀ ਚੀਫ ਆਸਿਫ ਮੁਨੀਰ, ਔਰ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਮਤਲਬ ਕਿ ਸ਼ਾਹਬਾਜ਼ ਸ਼ਰੀਫ ਦੇ ਬਕੌਲ ਇਹ ਜਾਣਕਾਰੀ ਆਸਿਫ ਮੁਨੀਰ ਨੇ ਦਿੱਤੀ ਕਿ ਸੀਜ਼ ਫਾਇਰ ਦੀ ਰਿਕੁਐਸਟ ਆਈ ਹੈ। ਹਾਲਾਂਕਿ ਰਿਕੁਐਸਟ ਕਿੱਧਰੋਂ ਕਿੱਦਾਂ ਆਈ ਹੈ ਉਹ ਸਾਰੇ ਜਾਣਦੇ ਆ, ਪਰ ਤਾਂ ਵੀ ਸ਼ਾਹਬਾਜ਼ ਸ਼ਰੀਫ ਦੇ ਮੂੰਹੋਂ ਇਹ ਗੱਲਾਂ ਨਿਕਲੀਆਂ ਕਿ ਆਸਿਫ ਮੁਨੀਰ ਨੇ ਉਹਨਾਂ ਨੂੰ ਕਿਹਾ ਕਿ ਸੀਜ਼ ਫਾਇਰ ਦੀ ਰਿਕੁਐਸਟ ਆਈ ਹੈ ਤੇ ਅਸੀਂ ਮੰਨ ਲਈ। ਖੈਰ, ਸੀਜ਼ ਫਾਇਰ ਦੀ ਗੱਲ ਤੇ ਤਾਂ ਬਾਅਦ ਚ ਆਉਂਦੇ ਆ, ਪਹਿਲਾਂ ਇਸ ਗੱਲ ਤੇ ਕਿ ਪਾਕਿਸਤਾਨ ਦਾ ਪ੍ਰਧਾਨ ਮੰਤਰੀ, ਪਾਕਿਸਤਾਨ ਦਾ ਵਜ਼ੀਰ ਆਜ਼ਮ ਸ਼ਾਹਬਾਜ਼ ਸ਼ਰੀਫ ਜਿਸ ਵੇਲੇ ਅੰਨ੍ਹੇਵਾਹ ਟੈਨਸ਼ਨ ਦਾ ਮਾਹੌਲ ਸੀ, ਅੰਨ੍ਹੇਵਾਹ ਡਰੋਨਜ਼ ਆ ਰਹੇ ਸੀ, ਪਾਕਿਸਤਾਨ ਡਰੋਨਜ਼ ਛੱਡ ਰਿਹਾ ਸੀ, ਸਥਿਤੀ ਤਣਾਅਪੂਰਵਕ ਹੋ ਗਈ ਸੀ, ਉਸ ਵੇਲੇ ਪਾਕਿਸਤਾਨ ਦਾ ਵਜ਼ੀਰ ਆਜ਼ਮ ਸਵਿਮਿੰਗ ਕਰ ਰਿਹਾ ਸੀ। ਇਹਦੇ ਉੱਤੇ ਤਾਂ ਪਾਕਿਸਤਾਨ ਦੀ ਆਵਾਮ ਨੂੰ ਨੋਟਿਸ ਲੈ ਲੈਣਾ ਚਾਹੀਦਾ ਹੈ ਕਿ ਜਦੋਂ ਪਾਕਿਸਤਾਨ ਦੇ ਲੋਕਾਂ ਦਾ ਭਵਿੱਖ ਤਲੀ ਉੱਤੇ ਬੈਠਾ ਹੋਇਆ ਹੈ, ਪਾਕਿਸਤਾਨ ਦੇ ਲੋਕਾਂ ਦਾ ਭਵਿੱਖ ਖਤਰੇ ਦੇ ਵਿੱਚ ਹੈ, ਉਸ ਵੇਲੇ ਪਾਕਿਸਤਾਨ ਦਾ ਵਜ਼ੀਰ ਆਜ਼ਮ, ਜਿਸ ਨੂੰ ਪਾਕਿਸਤਾਨ ਦੀ ਆਵਾਮ ਨੇ ਚੁਣ ਕੇ ਅੱਗੇ ਲਿਆਂਦਾ ਹੈ, ਉਹ ਸਵਿਮਿੰਗ ਕਰ ਰਿਹਾ ਸੀ। ਆਪਣੇ ਆਪ ਦੇ ਵਿੱਚ ਇਹ ਬਿਆਨ ਇੰਨਾ ਇਨਸੈਂਸਿਟਿਵ ਮਹਿਸੂਸ ਹੁੰਦਾ ਹੈ ਕਿ ਕੀ ਪਾਕਿਸਤਾਨ ਦੇ ਵਜ਼ੀਰ ਆਜ਼ਮ ਆਪਣੀ ਆਵਾਮ ਦੇ ਬਾਰੇ ਕੁਝ ਵੀ ਨਹੀਂ ਸੋਚਦੇ? ਇੰਟਰਨੈਸ਼ਨਲ ਲੈਵਲ ਦੇ ਉੱਤੇ ਤਾਂ ਕੀ ਹੀ ਸੋਚਣਾ, ਆਪਣੀ ਹੀ ਆਵਾਮ ਬਾਰੇ ਐਨੇ ਕੁ ਸੀਰੀਅਸ ਹੈਗੇ ਨੇ ਪਾਕਿਸਤਾਨ ਦੇ ਵਜ਼ੀਰ ਆਜ਼ਮ ਕਿ ਜਦੋਂ ਦੋਵੇਂ ਮੁਲਕਾਂ ਦੇ ਵਿਚਾਲੇ ਪ੍ਰੀ ਵਾਰ ਸਿਚੁਏਸ਼ਨ ਬਣਦੀ ਪਈ ਸੀ, ਉਸ ਵੇਲੇ ਪਾਕਿਸਤਾਨ ਦੇ ਵਜ਼ੀਰ ਆਜ਼ਮ ਇਹਤਿਆਤ ਵਰਤ ਕੇ ਸਵਿਮਿੰਗ ਕਰ ਰਹੇ ਸੀ, ਸਭ ਕੁਝ ਭੁੱਲ ਭੱਲ ਕੇ ਸਵਿਮਿੰਗ ਕਰ ਰਹੇ ਸੀ, ਸਵਿਮਿੰਗ ਪੂਲ ਦੇ ਵਿੱਚ ਠੰਡੇ ਠੰਡੇ ਪਾਣੀ ਦਾ ਲੁਤਫ ਉਠਾ ਰਹੇ ਸੀ ਤੇ ਦੂਜੇ ਪਾਸੇ ਬੰਬ ਗੋਲੇ ਵਰ ਰਹੇ ਸੀ, ਦੂਜੇ ਪਾਸੇ ਸਰਹੱਦਾਂ ਦੇ ਉੱਤੇ ਲੋਕ ਸ਼ਹੀਦ ਹੋ ਰਹੇ ਸੀ, ਦੂਜੇ ਪਾਸੇ ਸਰਹੱਦ ਦੇ ਉੱਤੇ ਲੋਕਾਂ ਦੀਆਂ ਜਾਨਾਂ ਤਲੀਆਂ ਦੇ ਉੱਤੇ ਸੀ। ਹੈਰਾਨੀ ਦੀ ਗੱਲ ਹੈ। ਔਰ ਦੂਸਰੇ ਪਾਸੇ ਇਹ ਬਿਆਨ ਦਿੱਤਾ ਗਿਆ ਕਿ ਸੀਜ਼ ਫਾਇਰ ਦਾ ਰਿਕੁਐਸਟ ਆਈ ਸਾਨੂੰ ਔਰ ਰਿਕੁਐਸਟ ਅਸੀਂ ਐਕਸੈਪਟ ਕਰ ਲਈ। ਇੱਥੇ ਪੈਂਟਾਗਨ ਦੇ ਸਾਬਕਾ ਚੀਫ ਦਾ ਇੱਕ ਬਿਆਨ ਸੋਸ਼ਲ ਮੀਡੀਆ ਤੇ ਬੜਾ ਸਰਕੂਲੇਟ ਹੋ ਰਿਹਾ ਹੈ। ਉਹ ਕਹਿੰਦੇ ਕਿ ਪਾਕਿਸਤਾਨ ਨੇ USA ਦੇ ਕੋਲ ਜਾ ਕੇ ਲੇਲੜੀਆਂ ਕੱਢੀਆਂ ਕਿ ਸਾਨੂੰ ਬਚਾ ਲਿਆ ਜਾਵੇ। ਫਿਰ ਹੁਣ ਕਿਸ ਦੀ ਗੱਲ ਮੰਨੀਏ?
ਕਿਹੜਾ ਬਿਆਨ ਤਰਜੀਹ ਦਈਏ, ਕਿਹੜੇ ਬਿਆਨ ਨੂੰ ਤਰਜੀਹ ਦਈਏ, ਕਿਹੜਾ ਬਿਆਨ ਅਸਲ ਸਮਝੀਏ? ਪਾਕਿਸਤਾਨ ਦੇ ਵਜ਼ੀਰ ਆਜ਼ਮ ਦਾ, ਜਿਹੜਾ ਐਨੀ ਕਰੂਸ਼ੀਅਲ ਸਥਿਤੀ ਦੇ ਵਿੱਚ ਸਵਿਮਿੰਗ ਪੂਲ ਦੇ ਵਿੱਚ ਠੰਡੇ ਠੰਡੇ ਪਾਣੀ ਦਾ ਲੁਤਫ ਉਠਾ ਰਿਹਾ ਸੀ, ਜਾਂ ਪੈਂਟਾਗਨ ਦੇ ਸਾਬਕਾ ਚੀਫ ਦਾ, ਜਿਨੇ USA ਤੋਂ ਇਹ ਬਿਆਨ ਜਾਰੀ ਕੀਤਾ ਹੈ? ਲੋਕ ਆਪ ਸਮਝਦਾਰ ਨੇ ਕਿ ਸਿਚੁਏਸ਼ਨ ਕੀ ਬਣੀ, ਸਥਿਤੀ ਕੀ ਬਣੀ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।